ਜੀ ਅਸੀਂ ਬੈਠੇ ਹਾਂ ਇੱਥੇ ਗੁਰੂ ਕਾ ਲਾਹੌਰ ਗੁਰਦੁਆਰਾ ਸਾਹਿਬ, ਜਿੱਥੇ ਸ਼੍ਰੋਮਣੀ ਕਮੇਟੀ ਵਾਲੀ ਅਜੇ ਤੱਕ ਕੋਈ ਇਹਨਾਂ ਦਾ ਕੋਈ ਬੰਦਾ ਨਹੀਂ ਹੈਗਾ। ਸੰਗਤ ਕਿੰਨੀ ਆਉਂਦੀ ਆ, ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਇਕੱਠੀ ਆ, ਆਪਣਾ ਮੱਥਾ ਟੇਕਣ ਆਉਂਦੀ ਆ, ਕੋਈ ਪ੍ਰਸ਼ਾਦ ਦੇਣ ਵਾਲਾ ਨਹੀਂ ਹੈਗਾ। ਅਸੀਂ ਕੋਈ ਇੱਥੇ ਆਪਣਾ ਬਾਹਰ ਪ੍ਰਸ਼ਾਦ ਜਿੱਥੇ ਆਪਣਾ ਕੜਾਹ ਪ੍ਰਸ਼ਾਦ ਦੀ ਦੇਗ ਹੈਗੀ, ਉੱਥੇ ਵੇਖੋ ਵੀ ਕੀ ਬਣਿਆ ਉੱਥੇ। ਉੱਥੇ ਇਹਨਾਂ ਨੇ ਅਹ, ਆਪਣਾ ਕੰਨ ਦੀਆਂ ਬੋਰੀਆਂ ਲਾਈਆਂ ਹੈਗੀਆਂ, ਡੋਨੇ ਡਾਨੇ ਰੱਖੇ ਆ, ਕੀ ਰੱਖਿਆ ਵਾ, ਅੱਗੋਂ ਬੰਦ ਕੀਤਾ ਸਾਰਾ ਹੀ। ਆਹ ਵੇਖੋ, ਤੁਹਾਨੂੰ ਅਸੀਂ ਆਪਣਾ ਦੱਸਦੇ ਹਾਂ ਜੀ। ਆਹ ਵੇਖੋ, ਬਾਹਰ ਆਓ, ਤੁਹਾਨੂੰ ਦੱਸੀਏ ਜੀ। ਆਹ ਸੰਗਤ ਜਿਹੜੀ ਹੈਗੀ ਆ, ਇਹ ਮੱਥਾ ਟੇਕਣ ਆਉਂਦੀ, ਇਹਨਾਂ ਨੂੰ ਪ੍ਰਸ਼ਾਦ ਦੇਣ ਵਾਸਤੇ ਕੋਈ ਬੰਦਾ ਨਹੀਂ ਹੈਗਾ ਇੱਥੇ। ਆਹ ਵੇਖੋ, ਆਹ ਸੰਗਤ ਦਾ ਸੰਗਤ ਵੇਖੋ ਜੀ ਕਿੰਨੀ ਹੈਗੀ ਆ, ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਆਉਂਦੀ ਆ। ਆਹ ਵੇਖੋ ਇੱਧਰ, ਆਹ ਕੜਾਹ ਪ੍ਰਸ਼ਾਦ ਵਾਲੇ ਇਹਨਾਂ ਨੇ ਦੇਗ ਕਰਾਉਣੀ ਹੈਗੀ ਆ। ਆਹ ਵੇਖੋ ਜੀ, ਆਹ ਅਰਦਾਸ ਕਰਾਉਣ ਵਾਸਤੇ ਲੋਕਾਂ ਨੇ ਇੱਥੇ ਕੜਾਹ ਪ੍ਰਸ਼ਾਦ ਕਰਾਉਣ ਆਉਣਾ ਹੈ। ਕੋਈ ਇੱਥੇ ਬੰਦਾ ਨਹੀਂ ਹੈਗਾ ਇਹਨਾਂ ਦਾ ਪ੍ਰਬੰਧਕ ਕਮੇਟੀ ਦਾ, ਕੋਈ ਇੱਥੇ ਆਪਣਾ ਗ੍ਰੰਥੀ ਨਹੀਂ ਆ, ਕੋਈ ਸੇਵਾਦਾਰ ਨਹੀਂ ਆ, ਕੋਈ ਮੈਨੇਜਰ ਨਹੀਂ ਆ। ਵੇਖੋ ਸਾਰੀ ਸੰਗਤ ਹੀ ਆਪਣਾ ਆ ਕੇ ਜਾ ਜਾਂਦੀ ਆ, ਕੋਈ ਪ੍ਰਸ਼ਾਦ ਦੇਣ ਵਾਲਾ ਨਹੀਂ ਹੈਗਾ।
ਇਹ ਗੁਰੂ ਕਾ ਲਾਹੌਰ ਹੈ ਜੀ।
ਇਹ ਕੀ ਇਹਨਾਂ ਨੇ ਸਾਡਾ ਆਪਣਾ ਵੀ ਅੱਜ ਆਪਣਾ ਹੋਲੇ ਮਹੱਲੇ ਦਾ ਤਿਉਹਾਰ ਹੈਗਾ, ਸੰਗਤਾਂ ਲੱਖਾਂ ਦੇ ਹਿਸਾਬ ਨਾਲ ਸ- ਸੰਗਤਾਂ ਆਉਂਦੀਆਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ੍ਰੰਥੀ ਸਿੰਘ ਨਹੀਂ ਹੈਗਾ, ਕੋਈ ਮੈਨੇਜਰ ਨਹੀਂ, ਕੋਈ ਕਲਰਕ ਨਹੀਂ, ਕੋਈ ਗੱਲ ਨਹੀਂ ਆ। ਆਹ ਵੇਖੋ ਸੰਗਤਾਂ ਦਾ ਆਪਣਾ ਹਜੂਮ ਕਿਸ ਤਰ੍ਹਾਂ ਆਇਆ ਜੀ। ਸੰਗਤਾਂ ਦਰਸ਼ਨ ਦਰਸ਼ਨ ਮੇਲੇ ਕਰਨ ਵਾਸਤੇ ਆਉਂਦੀਆਂ ਥੱਲੇ ਇਧਰ ਵਾਪਸ। ਆ ਵੇਖੋ ਸੰਗਤਾਂ ਕਿਸ ਤਰ੍ਹਾਂ ਆਉਂਦੀਆਂ। ਹੋਲੇ ਮਹੱਲੇ ਦਾ ਤਿਉਹਾਰ ਹੋਵੇ ਤੇ ਇੱਥੇ ਕੋਈ ਸੰਗਤ ਦਾ ਬੰਦਾ ਹੀ ਨਾ ਹੋਵੇ ਕੋਈ ਕੋਈ ਇੱਥੇ ਕਿੱਥੇ ਮੁਲਾਜ਼ਮ ਇਹਨਾਂ ਦੇ? ਆਇਆ ਇੱਕ ਵੀਰ ਆਉਂਦਿਆਂ ਨੂੰ ਪੁੱਛਦੇ ਵੀ ਕੌਣ ਹੈਗਾ।
ਗੁਰੂ ਕਾ ਲਾਹੌਰ ਹੈ ਜੀ ਗੁਰਦੁਆਰਾ ਇਹ।
ਇੱਥੇ
ਕੋਈ ਵੀ ਪ੍ਰਬੰਧਕ ਨਹੀਂ ਹੈਗਾ ਉੱਥੇ ਸ਼੍ਰੋਮਣੀ ਕਮੇਟੀ ਦਾ।
ਕੋਈ ਨਹੀਂ ਵੀ ਇਹ ਆਪਣਾ ਸਾਡਾ ਕੰਮ।
ਨਹੀਂ, ਇਹਨੇ ਡਿਊਟੀ ਪਾਉਂਦੀ ਕਰ।
ਹੈਲੋ, ਇੱਕ ਮਿੰਟ ਆਇਓ, ਹੈਲੋ।
ਨਾਲ ਹੀ ਹੁਣ ਆਖਣ ਡਏ ਆ।
ਹਾਂ,
ਸਾਰੇ ਲੋਕ
ਇੱਕ ਮਿੰਟ ਮੈਂ ਕਰਦਾ ਹਾਂ, ਇੱਕ ਮਿੰਟ ਬਾਅਦ ਹੋਈ ਕਰੋ।
ਆਇਓ।
ਹਾਂਜੀ ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ।
ਕਿਹਦੀ ਡਿਊਟੀ ਬਾਬਾ ਜੀ ਉੱਪਰ?
ਉੱਪਰ।
ਹਾਂਜੀ, ਕੋਈ ਨਹੀਂ ਹੈਗਾ ਉੱਥੇ।
ਕੋਈ ਬਾਬਾ ਜੀ ਸੇਵਾਦਾਰ ਨਹੀਂ।
ਕੌਣ ਹੈਗਾ ਇੱਥੇ?
ਕਿਹੜਾ ਸੇਵਾਦਾਰ ਹੈ?
ਇਸ ਵੇਲੇ ਅਸੀਂ ਆ ਵਿੱਚ ਸਿੰਘ ਨੂੰ ਆਪਣਾ ਇਹ ਕੋਈ ਗ੍ਰੰਥੀ ਹੈ, ਕੌਣ ਹੈ? ਗ੍ਰੰਥੀ ਸਿੰਘ ਹੈਗੇ ਆ। ਤੁਹਾਡੀ ਉੱਥੇ ਡਿਊਟੀ ਨਹੀਂ ਹੈਗੀ ਕੋਈ ਆਪਣਾ ਪ੍ਰਸ਼ਾਦ ਦੇਣ ਦੀ ਜਾਂ ਕਿਸੇ ਦੀ ਕੋਈ ਸ਼੍ਰੋਮਣੀ ਕਮੇਟੀ? ਕਦੋਂ ਆਏ ਦੇ ਆ? ਸਾਨੂੰ ਅੱਧਾ ਘੰਟਾ ਹੋ ਗਿਆ ਸਾਨੂੰ ਉੱਪਰ ਬੈਠਿਆਂ ਨੂੰ। ਅਜੇ ਤੱਕ ਅਜੇ ਅਜੇ ਤੱਕ ਕੋਈ ਆਪਣਾ ਕਿੱਥੇ ਕੋਈ ਆਪਣਾ ਕਿੱਥੇ ਮੈਨੇਜਰ ਕਿੱਥੇ ਤੁਹਾਡਾ ਕੋਈ ਮੈਨੇਜਰ ਹੈ ਜੀ?
ਮੈਨੇਜਰ ਦੀ ਗੱਲ ਇਹ ਹੈ।
ਨਹੀਂ, ਤੁਸੀਂ ਇੱਕ ਮਿੰਟ, ਮੈਂ ਵੀਰ ਜੀ ਮੈਂ ਗੱਲ ਕਰਨ ਡਿਆ ਵਾਂ, ਤੁਸੀਂ ਆਪ ਆਪਣਾ ਤੁਸੀਂ ਆਪਣਾ ਬਾਹਰ ਸਵਾਰੀ ਜਾਂਦੇ, ਕੋਈ ਗੱਲ ਕਰੀ ਜਾਂਦੇ, ਅਸੀਂ ਤੁਹਾਨੂੰ ਅਸੀਂ ਅਸੀਂ ਤੁਹਾਨੂੰ ਅਸੀਂ ਜਿਹੜੀ ਅਸੀਂ ਤੁਹਾਨੂੰ ਗੱਲ ਪੁੱਛਣ ਡਏ ਆ, ਤੁਸੀਂ ਸਾਨੂੰ ਉਹਦਾ ਜਵਾਬ ਨਹੀਂ ਦੇਣਾ।
ਉੱਥੇ ਵਾਹਿਗੁਰੂ ਬੰਦਾ ਹੀ ਕੋਈ ਨਹੀਂ ਹੈਗਾ।
ਮੈਨੇਜਰ ਸਾਹਿਬ
ਤੁਹਾਡੀ ਗੱਲ ਮੈਂ ਤਾਂ ਗਰੰਟੀ ਮੈਂ ਚੱਲਾਂ ਵਾਂ।
ਮੈਨੇਜਰ ਸਾਹਿਬ ਕਿੱਥੇ ਆ? ਮੈਨੇਜਰ ਸਾਹਿਬ ਕਿੱਥੇ?
ਇਹ ਇਕੱਲੇ ਆ।
ਜੇ ਤੁਹਾਡਾ ਹੋਲੇ ਮਹੱਲੇ ਤੇ ਆ ਹਾਲ ਹੈ ਤੇ ਅੱਗੋਂ ਪਿੱਛੋਂ ਕੀ ਹੁੰਦਾ ਹੋਊਗਾ ਫਿਰ?
ਆਹ ਬਣਾਉਣ ਡਿਆ।
ਹੁਣ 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 ਮੇਲੇ ਮੇਲੇ ਦਾ ਤਿਉਹਾਰ ਹੈ ਜੀ, ਹੋਲੇ ਮਹੱਲੇ ਦਾ ਤਿਉਹਾਰ ਚੱਲਣ ਡਿਆ।
ਸਵੇਰ ਦੇ।
ਜੇ ਹੋਲੇ ਮਹੱਲੇ ਤੇ ਆ ਹਾਲ ਹੈ ਤੇ ਅੱਗੋਂ ਪਿੱਛੋਂ ਤੇ ਫਿਰ ਕੀ ਕਰਦੇ ਹੋਣਗੇ?
ਹੋਲੇ ਮਹੱਲੇ ਦਾ ਤਿਉਹਾਰ ਚੱਲਣ ਡਿਆ ਹਾਂ, ਉੱਥੇ ਉੱਥੇ
ਇਹ ਗੁਰੂ ਕੇ ਲਾਹੌਰ ਹੈਗਾ ਜੀ।
ਸੇਵਾ ਕਰਨ ਦਾ ਬੜਾ।
ਇੱਕ ਮਿੰਟ, ਕਿੱਥੇ?
ਕੋਈ ਪ੍ਰਸ਼ਾਦ ਦੇਣ ਵਾਲਾ ਨਹੀਂ, ਕੋਈ ਪ੍ਰ- ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣ ਵਾਲਾ ਨਹੀਂ ਹੈਗਾ।
ਮੇਰੀ ਇੱਕ ਮਿੰਟ। ਅਸੀਂ ਤੁਹਾਡੇ ਤੇ ਇਲਜ਼ਾਮ ਨਹੀਂ ਲਾਉਂਦੇ, ਅਸੀਂ ਤੁਹਾਡੇ ਤੇ ਇਲਜ਼ਾਮ ਅਸੀਂ
ਇਹ ਸ਼੍ਰੋਮਣੀ ਕਮੇਟੀ ਦੇ ਵੇਖ ਲਓ ਜੀ ਪ੍ਰਬੰਧ।
ਅਸੀਂ ਕਿੱਥੇ ਆ? ਆ ਵੇਖੋ।